ਕੀ ਬਣਾ ਕੇ ਤੋਰੀ ਤੂੰ ਜੇ ਉਹ ਮੈਂਟਲ ਸੀ ਤਾਂ? ਹੁਣ ਤਾਂ ਤੁਸੀਂ ਦੱਸਦੇ ਮੈਂਟਲ ਵਾ, ਸਾਡਾ ਪੁੱਤ ਮਾਰ ਕੇ ਸਾਨੂੰ ਮੈਂਟਲ ਦੱਸਦੇ ਆ। ਸਾਡਾ ਮਾਰ ਕੇ ਅੱਜ ਸਾਨੂੰ ਮੈਂਟਲ ਦੱਸਦੇ ਵੀ ਉਹ ਤਾਂ ਮੈਂਟਲ ਸੀਗਾ। ਮੈਂਟਲਾਂ ਨੂੰ ਗੱਡੀਆਂ ਦੇ ਦੇ ਤੋਰਦੇ ਆ। ਸਾਡਾ ਤਾਂ ਘਰ ਜਾੜਤਾ, ਸਾਡਾ ਜਵਾਕ ਦਸ ਦਸ ਰੁਪਈਏ ਮੰਗਣ ਵਾਲੇ ਆ। ਐ ਸਾਰੀ ਜ਼ਿੰਦਗੀ ਨਹੀਂ ਵੜਦਾ ਨੇ।
ਮਸਲਾ ਰਾਮ ਪ੍ਰਕਾਸ਼ ਤੇ ਤੇ ਕੰਮ ਤੋਂ ਆ ਰਹੇ ਸੀਗੇ, ਪਿੱਛੋਂ ਤੇਜ਼ ਰਫ਼ਤਾਰ ਨਾਲ ਗੱਡੀ ਆ ਕੇ ਸਵਿਫਟ ਟੱਕਰ ਮਾਰ ਕੇ ਉਹ ਨਾਲ ਹੀ ਭਜਾ ਕੇ ਲੈ ਗਈ, ਜਦ ਕਿ ਇਕਬਾਲ ਸਿੰਘ ਦੀ ਮੌਤ ਜਿਹੜੀ ਐਟ the spot ਹੋ ਗਈ। ਰਾਮ ਪ੍ਰਕਾਸ਼ ਜਿਹੜਾ ਹੈ ਡੀਐਮਸੀ ਦੇ ਵਿੱਚ ਦਾਖਲ ਆ।
ਕਾਹਤੇ ਸੀਗੇ ਸਰ ਇਹ ਬੰਦੇ?
ਇਹ ਸਕੂਟਰ ਤੇ ਸੀਗੇ, ਇੱਕ ਰਿਕਸ਼ੇ ਤੇ ਸੀ।
ਤੇ ਕਿੱਥੋਂ ਆ ਰਹੇ ਸੀਗੇ ਇਹ?
ਇਹ ਕੰਮ ਤੋਂ ਆ ਰਹੇ ਸੀਗੇ।
ਕਿੰਨੇ ਵਜੇ ਦੀ ਘਟਨਾ ਸਰ ਇਹ?
ਇਹ ਕੋਈ ਸਾਢੇ ਗਿਆਰਾਂ, ਗਿਆਰਾਂ ਸਾਢੇ ਗਿਆਰਾਂ ਵਜੇ ਦੇ ਕਰੀਬ ਦੀ ਘਟਨਾ ਹੈ।
ਕਿੱਥੋਂ ਦੇ ਸਰ ਰਹਿਣ ਵਾਲੇ ਆ?
ਇਹਦੀ ਕੋਈ ਵੀਡੀਓ ਵੀ ਆਈ ਹੈ ਜੀ, ਪਤਾ ਲੱਗਿਆ ਵੀਡੀਓ 'ਚ ਵੀ ਐਕਸੀਡੈਂਟ ਕਰਕੇ ਗੱਡੀ ਭੱਜਦੀ ਆ।
ਹਾਂ, ਸੀਸੀਟੀਵੀ 'ਚ ਫੁਟੇਜ ਹੈਗਾ ਸਾਰਾ ਕੁਝ।
ਕਿੱਥੋਂ ਕਿੱਥੋਂ ਦੇ ਸੀਗੇ ਜਿਹੜੇ ਮਰਨ ਵਾਲਾ ਬੰਦਾ ਕਿੱਥੋਂ ਦਾ, ਜਿਹੜਾ ਜ਼ਖਮੀ ਉਹ ਕਿੱਥੋਂ ਦਾ, ਕਿੱਥੇ ਦਾ?
ਇਹ ਪਹਿਲਾਂ ਤਾਂ ਰਾਤ ਨੂੰ ਭੱਜ ਗਏ ਆ। ਇਹਨਾਂ ਦੀ ਨੰਬਰ ਪਲੇਟ ਡਿੱਗਣ ਤੇ ਟ੍ਰੇਸ ਹੋਇਆ ਵੀ ਇਹ ਕਪੂਰੀਆਂ ਦੇ ਬੰਦੇ ਆ।
ਪਰਿਵਾਰ ਕੀ ਮੰਗ ਕਰ ਰਿਹਾ ਸਰ?
ਪਰਿਵਾਰ ਕਹਿੰਦਾ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਜੋ ਬਣਦੀ ਸਖਤ ਤੋਂ ਸਖਤ ਸਜ਼ਾ ਜਿਹੜੀ ਇਹਨੂੰ ਕੋਰਟ ਵੱਲੋਂ ਦਿੱਤੀ ਜਾਵੇ।
ਉਹ ਪਤਾ ਲੱਗ
ਇਹ ਜਿਹੜਾ ਮ੍ਰਿਤਕ ਆ ਇਕਬਾਲ ਸਿੰਘ ਪੁੱਤਰ ਜੋਗਿੰਦਰ ਸਿੰਘ, ਮੋਗੇ ਦੇ ਰਹਿਣ ਵਾਲਾ। ਇਹ ਇਹ ਪੈਲਸ ਦੇ ਵਿੱਚ ਲਾਉਂਦਾ ਆ ਆਪਣੀ
ਕੈਟਰਿੰਗ
ਆ ਦੂਜੇ ਕੌਫੀ ਵਾਲੀ ਮਸ਼ੀਨ ਲਾਉਂਦਾ, ਉੱਥੋਂ ਸਮਾਪਤ ਕਰਕੇ ਆਪਦੇ ਘਰ ਨੂੰ ਜਾ ਰਿਹਾ ਸੀਗਾ।
ਸਟਾਲ।
ਉਧਰ ਪਿੱਛੋਂ ਗੱਡੀ ਆਈ ਸੀ ਇੱਕ ਅਣਪਛਾਤੀ, ਉਹਨੇ ਵਿੱਚ ਮਾਰੀ ਗੱਡੀ। ਇਹ ਦੋ ਬੰਦੇ ਜ਼ਖਮੀ ਹੋਏ ਜੀ, ਇੱਕ ਦੀ ਦੀ ਇਕਬਾਲ ਸਿੰਘ ਦੀ ਮੌਤ ਹੋ ਗਈ ਤੇ ਦੂਜਾ ਡੀਐਮਸੀ ਲੁਧਿਆਣੇ ਦਾਖਲ ਆ ਜੀ।
ਪੁਲਿਸ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਮੁਕੱਦਮਾ ਦਰਜ ਕਰਤਾ ਇਹਨਾਂ ਦੇ।
ਔਰ ਕਿਹੜੇ ਅੰਡਰ ਆਈਪੀਸੀ ਸਰ?
ਇਹਨਾਂ ਦੇ ਅਧੀਨ ਧਾਰਾ ਦੋ ਸੌ ਉਨਾਸੀ, ਚਾਰ ਸੌ ਸਤਾਈ, ਤਿੰਨ ਸੌ ਸੈਂਤੀ, ਤਿੰਨ ਸੌ ਅਠੱਤੀ, ਚਾਰ ਸੌ, ਤਿੰਨ ਸੌ ਚਾਰ ਏ।